ਰੋਟੀ ਖਾਣ ਲੱਗੇ ਸੀਗੇ, ਉਹਨਾਂ ਦਾ ਸੌ ਡੂਢ ਸੌ ਮੋਟਰਸਾਈਕਲ ਆਇਆ। ਉਹ ਆਉਂਦੇ ਇੱਕ ਵੱਟੇ ਹੀ ਮ- ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ। ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ। ਮੈਂ ਭੱਜ ਕੇ ਰਸੋਈ 'ਚ ਵੜ ਗਈ। ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ, ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾ ਨਹੀਂ ਤੇਥੋਂ। ਮੈਂ ਭੱਜ ਕੇ ਬਾਹਰ ਹੋ ਗਈ ਹਾਂ। ਕੰਨਾਂ ਦੇ ਵਾਲੀਆਂ ਮੇਰੇ ਧੂਹ ਕੇ ਲੈ ਗਏ ਲਾਹ ਕੇ ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਤਰ ਵੱਢ ਕੇ ਐਨ ਟਰੈਕਟਰ ਵੀ ਲੈ ਗਏ ਚੱਕ ਕੇ ਤੇ ਬੁਲਟ ਮੋਟਰਸਾਈਕਲ ਵੀ ਲੈ ਗਏ ਚੱਕ ਕੇ ਤੇ ਸਾਰਾ ਕੁਝ ਚੱਕ ਲਗਿਆ। ਘਰ ਵਾਲਾ ਮੇਰੇ ਨੂੰ ਐਨ ਚੰਗੀ ਤਰ੍ਹਾਂ ਮਾਰ ਗਏ। ਮੇਰਾ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ ਮਾਰ।
ਕੋਈ ਨਹੀਂ ਬਣਾਵਣ।
ਇਹ ਨਾ ਖੈੜਾ ਜੜ ਦੇ ਜੜ ਇਹ ਆ ਖੈੜਾ। ਜੇ ਕੋਈ ਮਰ ਗਿਆ ਵਾ ਤੇ ਖੈੜੇ ਛੱਡਣਾ ਨਹੀਂ ਕਿਸੇ ਨੇ। ਹਾਂ, ਤੇ ਤੈਨੂੰ ਨੌਕਰੀਆਂ ਦਿੰਦੇ ਆ, ਜਿਗਰਾ ਕਰ ਥੋੜਾ ਜਿਹਾ।
ਆਈ ਜਿਹੜੀ ਨਾ ਮੈਂ ਸਮਝਣਾ ਹੋ ਗਿਆ ਇਹ ਕਹਿੰਦਾ ਸਾਹਮਣੇ ਨਹੀਂ ਗਿਆ।
ਬਦਮਾਸ਼ੀ ਯਾਰ, ਬਦਮਾਸ਼ੀ ਹੁੰਦੀ ਕਿੱਦਾਂ? ਅਸੀਂ ਸ਼ਾਇਦ ਤਾਂ ਹੁੰਦੀ ਹੈ।
ਦੱਸ ਕੇ ਆਉਂਦਾ ਫੇਰ ਸੀ।
ਘਰ ਦੀਆਂ ਲਬਾਰੀਆਂ
ਨਹੀਂ, ਜੋ ਟੁੱਟਾ ਤੁਸੀਂ ਆਪੇ ਵੇਖੋ ਨਾ ਕਿੰਨਾ ਤੁਹਾਨੂੰ ਇੱਥੇ।
ਮਾਰ ਕੇ ਵਿਰੋਧ ਵਿੱਚ ਮਾਰਦੇ ਸੀ। ਨੀਚੇ ਤੋਂ ਬੱਚੇ ਅੰਦਰ ਸੀ, ਅਗਲੇ ਅੰਦਰ ਵੜ ਗਏ। ਦਸ ਮਿੰਟ ਜਦੋਂ ਬਾਬੇ ਕੀਤੀ ਉਦੋਂ ਭੱਜੇ ਆ। ਜਦੋਂ ਹੁੰਦਾ ਤਾਂ ਬੱਚਿਆਂ ਨੂੰ ਸੱਟਾਂ ਫੇਟਾਂ ਮਾਰ ਦਿੰਦੇ, ਮਾਰ ਹੀ ਦਿੰਦੇ ਭਾਵੇਂ।
ਮਾਰ ਹੀ ਦਿੰਦੇ। ਹੁਣ ਜਿੰਨਾ ਉੱਥੇ ਖੂਨ ਡੁੱਲਿਆ, ਬੰਦਾ ਮਾਰਨ ਵਾਲੀ ਗੱਲ।
ਇਹਨਾਂ ਦੀ ਗੱਡੀ ਸੀ ਇੱਥੇ ਖੜੀ, ਉਹ ਵੀ ਮਗਰ ਟਰੈਕਟਰ ਮਾਰ ਕੇ ਭੱਜੀ, ਉਹਦੇ ਚ ਮਰੀਜ਼ ਨੂੰ ਫਿਰ ਲੈ ਗਏ।
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਚੱਕ ਪਿੱਪਲੀ। ਪਿੱਪਲੀ ਕੀ ਚੱਕ ਪਿੱਪਲੀ।
ਹਾਂ, ਤੇ ਕੀ ਮਾਮਲਾ ਹੈ ਲੜਾਈ ਦਾ ਜਿਹੜਾ, ਕਿੱਦਾਂ ਲੜਾਈ ਹੋਈ?
ਕੋਈ ਪਤਾ ਨਹੀਂ ਭਾਜੀ ਲੜਾਈ ਦੇ ਮਾਮਲੇ ਦਾ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤੇ ਰੋਟੀ ਖਾਣ ਲੱਗੇ ਸੀਗੇ, ਉਹਨਾਂ ਦਾ ਸੌ ਡੂਢ ਸੌ ਮੋਟਰਸਾਈਕਲ ਆਇਆ। ਉਹ ਆਉਂਦੇ ਇੱਕ ਵੱਟੇ ਹੀ ਮ- ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ। ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ। ਮੈਂ ਭੱਜ ਕੇ ਰਸੋਈ 'ਚ ਵੜ ਗਈ।
ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾ ਨਹੀਂ ਤੇ ਇੱਥੋਂ। ਮੈਂ ਭੱਜ ਕੇ ਬਾਹਰ ਹੋ ਗਈ ਹਾਂ, ਕੰਨਾਂ ਦੇ ਵਾਲੀਆਂ ਮੇਰੇ ਧੂਹ ਕੇ ਲੈ ਗਏ ਲਾਹ ਕੇ ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਤਰ ਵੱਢ ਕੇ ਐਨ ਟਰੈਕਟਰ ਵੀ ਲੈ ਗਏ ਚੱਕ ਕੇ ਤੇ ਬੁਲਟ ਮੋਟਰਸਾਈਕਲ ਵੀ ਲੈ ਗਏ ਚੱਕ ਕੇ ਤੇ ਸਾਰਾ ਕੁਝ ਚੱਕ ਲਗਏ। ਘਰ ਵਾਲਾ ਮੇਰੇ ਨੂੰ ਐਨ ਚੰਗੀ ਤਰ੍ਹਾਂ ਮਾਰ ਗਏ। ਮੇਰਾ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ ਮਾਰ ਕੇ।
ਕੋਈ ਲੁੱਟ ਖੋਹ?
ਲੁੱਟ ਖੋਹ, ਜਿੰਨਾ ਸੋਨਾ ਸੀ, ਪੈਲੀ ਦੇ ਕਾਗਜ਼ ਪੱਤਰ ਸੀ, ਸਾਰਾ ਕੁਛ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ। ਹਾਂ, ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ। ਕਾਗਜ਼, ਬਟੂਏ, ਪਰਸ ਵੀ ਸਾਰਾ ਕੁਝ ਫੋਲ ਫੋਲ ਕੇ ਸਾਰਾ ਕੁਛ ਲੈ ਗਏ ਚੱਕ ਕੇ।
ਪੁਲਿਸ ਨੂੰ ਰਿਪੋਰਟ ਕੀਤੀ?
ਪੁਲਿਸ ਨੂੰ ਰਿਪੋਰਟ ਕੀਤੀ ਆ, ਪੁਲਿਸ ਅਜੇ ਕੋਈ ਸੁਣਵਾਈ ਨਹੀਂ ਕਰਨ ਡਈ। ਜਿਹੜੇ ਉਹ ਕਹਿੰਦੇ ਕਰਦੇ ਪਏ ਆ, ਬੰਦੇ ਲੱਭਦੇ ਪਏ ਆ, ਜਿਨ੍ਹਾਂ ਬੰਦਿਆਂ ਨਾਲ ਰੌਲਾ ਵਾ ਉਹ ਬੰਦੇ ਬਾਹਰ ਵਾ, ਉਹ ਬੰਦੇ ਇੱਥੇ ਨਹੀਂ ਗੇ।
ਕੀ ਕਹਿ ਕੇ ਗਏ ਪੁਲਿਸ ਵਾਲੇ?
ਉਹ ਬੰਦੇ ਇੱਥੇ ਆ, ਉਹ ਬਾਹਰ ਨਹੀਂ ਹੈਗੇ ਗੇ। ਇਹ ਐਵੇਂ ਫਾਲਤੂ ਗੱਲਾਂ ਵਾ ਇਹਨਾਂ ਦੀਆਂ ਸਰਕਾਰਾਂ ਦੀਆਂ। ਸਰਕਾਰਾਂ ਦੀ ਪਾਲਿਸੀਆਂ ਨੇ ਸਾਰਾ ਕੁਛ ਕਰਾਇਆ।
ਤੁਹਾਡੀ ਪਹਿਚਾਣ ਚ ਆਏ ਬੰਦੇ?
ਹਾਂ, ਮੇਰੀ ਪਛਾਣ 'ਚ ਬੰਦੇ ਆਏ।
ਠੀਕ।
ਹਾਂ, ਮੈਂ ਪੂਰਾ ਉਹਨਾਂ ਨੂੰ ਪਛਾਣਦੀ ਹਾਂ। ਹਾਂ, ਨਾਲੇ ਮੇਰੀ ਉਹਨਾਂ ਨੇ ਵਾਲ ਪੱਟੇ ਪਿੱਛੋਂ ਜਾ ਕੇ, ਨਾਲੇ ਮੈਨੂੰ ਆਂਦੇ ਮਾਤਾ ਮਾਰ ਦਾਂਗੇ ਤੈਨੂੰ। ਆਹ ਬਾਂਹ 'ਤੇ ਦਾਤਰ ਮਾਰਿਆ, ਨਾਲੇ ਨਾਲੇ ਢੂਹੀ 'ਚ ਦਾਤਰ ਮਾਰਿਆ, ਨਾਲੇ ਲੀੜੇ ਪਾੜ ਦਿੱਤੇ।
ਠੀਕ, ਧੰਨਵਾਦ। ਹਾਂਜੀ ਸਰ, ਇਹ ਕੀ ਮਾਮਲਾ ਅੱਜ ਦਾ ਜਿਹੜਾ ਹੈ?
ਇਹ ਬੀਤੀ ਸ਼ਾਮ ਮਿਤੀ ਤਿੰਨ ਅੱਠ ਵੀਹ ਸੌ ਚੌਵੀ ਨੂੰ ਕਰੀਬ ਅੱਠ ਸਵਾ ਅੱਠ ਵਜੇ ਪਿਪਲੀ ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ ਪੰਜਾਹ ਕੁ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ। ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ। ਅਤੇ ਉਹ ਹੁਣ ਰਾਤ ਇਹ ਜਿਹੜੇ ਦਰਬਾਰਾ ਆਪਣਾ ਸੌਰੀ ਸਵਰਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਅਤੇ ਉਹਦੀ ਨੂੰਹ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ, ਛੋਟੀ ਨਾਲ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਅਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਅਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ, ਅਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਹੋਰ ਸੋਨੇ ਦੇ ਗਹਿਣੇ, ਕੈਸ਼ ਅਤੇ ਪ੍ਰੋਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਉਹ ਵੀ ਲੈ ਗਏ ਜੀ ਉਹ। ਅਤੇ ਮੌਕੇ 'ਤੇ ਅਸੀਂ ਜਾ ਕੇ ਸਾਰਾ ਕੁਛ ਦੇਖ ਪਰਖ ਕੇ ਅਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ, ਇਹ ਸਿਵਲ ਹਸਪਤਾਲ ਲੋਹੀਆਂ ਦਾਖਲ ਆ। ਇਹਦਾ ਬਿਆਨ ਕਲਮ ਬੰਦ ਕਰਕੇ ਮੁਕੱਦਮਾ ਰਜਿਸਟਰ ਕਰਤਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ। ਅਤੇ ਜਿਹੜਾ ਉਹਦਾ ਕਸ਼ਮੀਰ ਕੌਰ ਦਾ ਹਸਬੈਂਡ ਆ, ਉਹਦੇ ਸੱਟਾਂ ਜ਼ਿਆਦੀਆਂ ਸੀਗੀਆਂ, ਉਹ ਉਹਨਾਂ ਨੇ ਅਗਾਂਹ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ। ਉਹਦੀ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਬਿਆਨ ਕਲਮ ਬੰਦ ਕਰਕੇ ਜਿਹੜਾ ਹੈਗਾ ਬਣਦੀ ਕਾਰਵਾਈ ਕਰਾਂਗੇ।
ਕੋਈ ਬੰਦੇ ਨਾਮਜ਼ਦ ਹੋਏ ਕੋਈ?
ਹਾਂਜੀ, ਇਹਦੇ ਵਿੱਚ ਜਿਹੜੇ ਦੋ ਭਰਾ ਦੱਸਿਆ ਤੁਹਾਨੂੰ ਮੈਂ, ਦਾਰਾ ਸਿੰਘ ਤੇ ਦਰਬਾਰਾ ਸਿੰਘ, ਤੇ ਦੋ ਉਹਨਾਂ ਦੇ ਨਾਲ ਹੋਰ ਰਿਸ਼ਤੇਦਾਰ ਉਹਨਾਂ ਦੇ, ਚਾਰ।
ਕੋਈ ਹਿਰਾਸਤ 'ਚ ਵੀ ਲੈ ਗਏ?
ਹਾਂਜੀ,
ਹਿਰਾਸਤ ਵਿੱਚ ਵੀ ਲੈ ਗਏ ਕੋਈ ਬੰਦੇ?
ਨਹੀਂ, ਅਜੇ ਤਲਾਸ਼ ਜਾਰੀ ਹੈਗੀ ਆ। ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਵਾ, ਉਹ ਬਣਾ ਕੇ ਅਸੀਂ ਉਹਨਾਂ ਦੀ ਤਲਾਸ਼ ਭੇਜੀਆਂ ਤੇ ਜਲਦੀ ਉਹ ਸਾਡੇ ਕੋਲ ਆ ਜਾਣਗੇ ਜੀ, ਫੜ ਲਾਂਗੇ।
ਅਗਾਂਹ ਕੀ ਕਾਰਵਾਈ ਕਰ ਰਹੇ ਨੇ?
ਬਸ ਅੱਗੇ ਮੁਕੱਦਮਾ ਦਰਜ ਕਰਕੇ ਉਹਨਾਂ ਬੰਦਿਆਂ ਨੂੰ ਫੜਾਂਗੇ, ਫੜ ਕੇ ਜਿਹੜਾ ਉਹਨਾਂ ਕੋਲ ਰਿਕਵਰੀ ਕਰਾਂਗੇ ਜਿਹੜੇ ਵੈਪਨ ਯੂਜ਼ ਕੀਤੇ ਉਹਨਾਂ ਨੇ ਵਾਰਦਾਤ ਦੇ ਵਿੱਚ, ਤੇ ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਇਹਨਾਂ ਨੂੰ, ਇਨਸਾਫ ਦਿਵਾਵਾਂਗੇ।
ਧੰਨਵਾਦ ਜੀ।